ਮੇਰੇ ਵੀਡੀਓ ਅੱਪ ਅੱਪ ਮੰਮਾ ਰਾਜਾ ਦੱਬਿਆ ਪਿੰਨ ਮੰਮਾ ਮੰਮਾ ਅਨੂਰਾਮਾ ਹੁਤਾ ਦੂਰ ਤੇ ਕਈ ਤਾਂ ਕੋਲ ਦੇ ਉੱਪਰ ਨਹੀਂ ਚੜਨਾ ਬੱਚਿਓ ਕੋਲ ਤੇ ਨਹੀਂ ਚੜਨਾ ਹੈ ਕਿਉਂਕਿ ਇਹ ਦੂਰ ਨਾ ਹੈ ਹਰ ਵੇਲੇ ਬਾਸ ਸੈਸ਼ਟ ਦੇ ਵਿੱਚ ਨਾ ਬਰਨ ਲੱਗ ਪਈ ਅੱਛਾ ਦੋਸਤਾਂ ਮੰਨੀ ਚਾਹਰ ਮੈਂ ਬੈਠੀ ਸੀ ਹਾਂਜੀ ਹਾਂਜੀ ਮੇਰੇ ਅੱਗੇ ਬੈਠੀ ਭਲਾਈ ਓਵਰ ਹਲੇ ਚੜੇ ਉਪਰ ਇੱਕਦਮ ਡੋਰ ਆਈ ਕਿਹੜੀ ਜਗ੍ਹਾ ਤੇ ਸੀ ਵਕਤ ਇਹ ਜੀ ਸੈਲੀਬ੍ਰੇਸ਼ਨ ਮਾਲ ਤੇ ਲੱਗੇ ਅੱਛਾ ਜੀ ਉਹ ਤੋਂ ਮੈਂ ਚੜ ਰਹੇ ਹਾਂ ਤੇ ਬਿਲਕੁਲ ਹੋਲੀ ਸਲੋ ਹੀ ਉਥੇ ਡੋਰ ਫਿਰੀ ਤੇ ਉਸ ਵੇਲੇ ਮੌਕੇ ਤੇ ਮੌਤ ਹੋ ਗਈ ਤੁਸੀਂ ਹਸਪੀਟਲ ਲੈ ਗਏ ਹਾਂਜੀ ਉਹ ਗਏ ਵਿਜੇਨਗਰ ਹਸਪੀਟਲ ਐ ਪਲਸ ਉਧਜ ਗਏ ਡਾਕਟਰਾਂ ਨੇ ਕੀ ਕਿਆ ਮੌਕੇ ਡਾਕਟਰਾਂ ਨੇ ਉਸ ਲਈ ਗੈਂਗ ਖਤਮ ਹੋ ਗਈ ਹੈ ਮੈਂ ਲੇਵਰ ਦੇ ਕੰਮ ਕਰ ਨਹੀਂ ਸਭ ਤੋਂ ਛੋਟੀ ਬੱਚੀ ਹਾਂਜੀ ਸਭ ਤੋਂ ਮੇਰੇ ਚਾਰ ਬੇਟੀਆਂ ਐ ਸਭ ਤੋਂ ਛੋਟੀ ਕੀ ਪ੍ਰੋਸੈਸ਼ਨ ਤੋਂ ਹੁਣ ਮੰਗ ਕਰਦੇ ਜੀ ਮੰਗ ਹੀ ਇਹੀ ਕਹਿ ਰਹੇ ਆਂ ਵੀ ਅੱਗੇ ਨਾ ਕਿਸੇ ਦਾ ਸਾਡਾ ਤੇ ਚਲੋ ਚਲੇ ਗਿਆ ਪਰ ਕਰਦੇ ਨਹੀਂ ਆ ਇਹ ਇਥੇ ਬੋਲਦੇ ਉੱਪਰ ਹੀ ਬਹੁਤ ਚਾਂਸ ਹੋਇਆ ਇਥੇ ਵੱਲੇ ਹੋਇਆ ਕੱਲ ਕੱਲ ਵੱਲੇ ਵੀ ਹੋਇਆ ਉੱਥੇ ਪੁਲਿਸ ਵੀ ਲੱਗੇ ਖੜੀ ਐ ਥਾਣਾ ਵੀ ਲੱਗੇ ਆ ਜੀ ਪਰ ਉੱਥੇ ਕੋਈ ਰਕਦਾ ਹੀ ਨਹੀਂ ਵੱਲੇ ਵੀ ਰੋਡ ਦੇ ਉੱਤੇ ਡੋਰਾ ਹੀ ਫਿਰੀ ਹੋਇਆ ਮੇਰੇ ਮਾਰ ਗਿਆ ਪੂਰੀ ਤਰ੍ਹਾਂ ਬੰਦ ਕਰਤੀ ਪੂਰੀ ਤਰ੍ਹਾਂ ਨਹੀਂ ਇਸ ਤੇ ਬੰਦ ਹੈ ਨਹੀਂ ਦੇ ਇੱਕ ਦਾਈ ਇਹ ਡੋਰਾ ਵਖਾ ਸਕਦੇ ਆ ਜੀ ਮੈਂ ਕਹਿੰਦਾ ਹੈਗਾ ਮੈਂ ਇਥੋਂ ਦੀ ਆਸ਼ਾ ਵਰਕਰ ਹੈਗੀ ਆਂ ਹਾਂਜੀ ਸੀਐਸਸੀ ਹਸਪੀਟਲ ਦੇ ਵਿੱਚ ਮੇਰੀ ਡਿਊਟੀ ਹੈਗੀ ਹੈ ਹਾਂਜੀ ਤੇ ਇਹ ਮੇਰੇ ਨੇਬਰ ਹੈਗੇ ਨੇ ਹਾਂਜੀ ਤੇ ਇਹਨਾਂ ਦੀ ਬੱਚੀ ਦੀ ਡਿਲੀਵਰੀ ਮੇਰੇ ਹੱਥੋਂ ਹੀ ਹੋਈ ਹੈਗੀ ਹੈ ਹਾਂਜੀ ਤੇ ਬਹੁਤ ਨਾਈਸ ਪਰਿਵਾਰ ਹੈ ਆਪਣੀਆਂ ਬੇਟੀਆਂ ਵੀ ਇਹਨਾਂ ਬੇਟਿਆਂ ਵਾਂਗ ਹੀ ਪਾਲੀਆਂ ਨੇ ਹਾਂਜੀ ਪਰ ਇਹ ਥੋੜੀ ਪਤਾ ਹੀ ਘਰੋਂ ਹੱਸਦੇ ਖੇਡਦੇ ਗਏ ਨੇ ਤੇ ਚੰਗੀ ਭਲੀ ਗਈ ਬੇਟੀ ਨੂੰ ਖੂਨ ਖੂਨ ਲੈ ਕੇ ਆਏ ਜੇ ਹੱਥਾਂ ਦੇ ਵਿੱਚ ਤੇ ਚਾਈਨਾ ਡੋਰ ਸਾਡੀ ਤੇ ਹੋਈ ਹੋ ਹੰਗਾਰੇ ਕਿ ਇਹ ਜਿਹੜੀ ਚਾਈਨਾ ਡੋਰ ਹੈ ਨਾ ਪਲੀਜ਼ ਅਹੀ ਹੱਥ ਜੋੜ ਕੇ ਸਾਰਿਆਂ ਅੱਗੇ ਰਿਕੁਐਸਟ ਕਰਦੇ ਆ ਕਿ ਪਲੀਜ਼ ਜੋ ਵੀ ਪ੍ਰਸ਼ਾਸਨ ਨੇ ਨਾ ਸਾਰੇ ਭਗਵੰਤ ਮਾਨ ਅੱਗੇ ਬੇਨਤੀ ਹੈ ਹੱਥ ਜੋੜ ਕੇ ਕਿ ਇਹ ਜਿਹੜੀ ਡੋਰ ਹੈ ਨਾ ਇਹ ਬੰਦ ਹੋਣੀ ਚਾਹੀਦੀ ਹੈ ਅੱਜ ਇਸ ਬੱਚੀ ਨਾਲ ਇਹ ਹੋਇਆ ਏ ਕੱਲ ਨੂੰ ਹੋਰ ਵੀ ਕਿਸੇ ਨਾਲ ਅੱਗੇ ਵੀ ਕਈਆਂ ਦੇ ਫਾਦਰ ਚਲ ਗਏ ਨੇ ਕਈਆਂ ਦੇ ਬ੍ਰਦਰ ਚਲ ਗਏ ਨੇ ਪਰ ਉਹ ਵਾਪਸ ਨਹੀਂ ਨਹਾਂਦੇ ਹੈਗੇ ਜਿਹੜੇ ਚਲ ਜਾਂਦੇ ਨੇ ਪਰ ਇੱਕ ਜਿਹੜੇ ਜਿੰਨੂੰ ਦੁੱਖ ਲੱਗਾ ਏ ਉਸ ਪਰਿਵਾਰ ਨੂੰ ਪਤਾ ਬਾਕੀ ਨਾ ਤੁਸੀਂ ਜਾਣ ਸਕਦੇ ਹੋ ਨਾ ਮੈਂ ਜਾਣ ਸਕਦੀ ਆ ਤੇ ਸਾਡੀ ਇਹੋ ਹੀ ਹੈਗੀ ਆ ਵੀ ਬੇਨਤੀ ਵੀ ਪਲੀਜ਼ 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 ਇਹ ਡੋਰ ਬੰਦ ਕੀਤੀ ਜਾਵੇ ਸਰਕਾਰ ਦਾ ਕੋਈ ਨੁਮੈਂਦਾ ਆ ਦੇ ਘਰ ਪਹੁੰਚਿਆ ਕੋਈ ਹਾਂਜੀ ਆਏ ਹੀ ਆਏ ਨੇ ਇੱਥੇ ਪਰ ਉਹਨਾਂ ਨੇ ਤੁਹਾਨੂੰ ਪਤਾ ਕੀ ਕਹਿ ਕੇ ਜਾਣਾ ਕੁਝ ਕਰਦਾ ਤੇ ਕੁਝ ਵੀ ਨਹੀਂ ਮੈਡਮ ਕਹਿ ਕੀ ਜਾਂਦੇ ਨੇ ਕਰਨਾ ਕੀ ਉਹਨਾਂ ਨੇ ਸਰ ਆਏ ਸੀ ਆਮਿੰਦਰਜੀਤ ਕੌਰੇ ਮੇ ਬਾਡ ਪ੍ਰੈਜ਼ੀਡੈਂਟ ਹੈ ਨਹੀਂ ਹਾਂ ਤੇ ਸਰ ਇੱਥੇ ਤੇ ਪਹੁੰਚੇ ਨੇ ਆਮ ਆਦਮੀ ਪਾਰਟੀ ਵਾਲੇ ਵੀ ਪਹੁੰਚੇ ਨੇ ਸਾਡੇ ਆਪਣਾ ਬਾਡ ਦੇ ਨਵਦੀਪ ਸਿੰਘ ਹੰਦਲ ਕਾਉਂਸਲਰ ਜੋ ਹੈ ਉਹ ਵੀ ਆਏ ਨੇ ਆਪਣੀ ਟੀਮ ਨੂੰ ਇੱਥੇ ਪਹੁੰਚੇ ਲੈਣ ਕੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਜਿੱਥੇ ਤੱਕ ਹੋ ਸਕਦਾ ਹੈ ਕਿ ਅਸੀਂ ਆਪਣਾ ਇਹਨਾਂ ਦੀ ਹੈਲਪ ਕਰਾਂਗੇ ਜੋ ਵੀ ਜਿੱਥੇ ਤੱਕ ਅੱਜ ਵੀ ਹੁਣ ਵੀ ਮੈਨੂੰ ਫੋਨ ਆਇਆ ਚ ਕਹਿੰਦੇ ਮੈਡਮ ਅਸੀਂ ਜਿੱਥੇ ਤੱਕ ਮੈਂ ਕੋਸ਼ਿਸ਼ ਕਰ ਰਹੇ ਮੈਂ ਇਹਨਾਂ ਦੀ ਹੈਲਪ ਕਰ ਸਕਾਂ ਤੇ ਬਾਕੀ ਸਰ ਕੇ ਕਹਿੰਦੇ ਇਹ ਤੇ ਸਾਰੇ ਦਬਾ ਕਰ ਦੇਣਾ ਅਜ ਦਿਨ ਤੱਕ ਕਹਿੰਦੇ ਭਗਵਾਨ ਤੁਮਾਨ ਮੈਂ ਉਹ ਕਰ ਦੂੰਗਾ ਉਹ ਕਦੋਂ ਅਜ ਤੱਕ ਕੋਈ ਵੀ ਕੰਮ ਨਹੀਂ ਹੋਇਆ ਕੋਈ ਨਸ਼ਾ ਨਹੀਂ ਬੰਦ ਹੋਇਆ ਕੋਈ ਕੋਈ ਕੰਮ ਨਹੀਂ ਹੋਇਆ ਇੱਥੇ ਤੇ ਸਾਨੂੰ ਹੋਰ ਬੇਨਤੀ ਨਹੀਂ ਇਹ ਬੱਚੀ ਗਈ ਹੈ ਖਸਦਾ ਖੇਡਦਾ ਪਰਿਵਾਰ ਸੀ ਜਿਹੜਾ ਕੀ ਕਹਿੰਦੇ ਉ ਜਾਣਾ ਹੀ ਹੈ ਇੱਕ ਕਿਸਮ ਦਾ ਜਿਹੜਾ ਬੱਚਾ ਘਰੋਂ ਚਲਾ ਗਿਆ ਇਹਨਾਂ ਦੀ ਘਾਟ ਤੇ ਪੂਰੀ ਨਹੀਂ ਹੋ ਸਕਦੀ ਬਦਲਾ ਕਹਿੰਦੇ ਸੀ ਜੀ ਬਦਲਾਵ ਆਉਣਾ ਚਾਹੀਦਾ ਬਦਲਾ ਪਰ ਇਸ ਬਦਲਾਵ ਨੇ ਕੁਝ ਨਹੀਂ ਕੀਤਾ ਕੇ ਅੱਜ ਤੱਕ ਨਹੀਂ ਕੋਈ ਗੱਲ ਨਹੀਂ ਉਹ ਜਾਨੀ ਕਿ ਜੋ ਬਣਿਆ ਸੀ ਉਹ ਵੀ ਇਹਨਾਂ ਨੇ ਤੋੜ ਫੋੜ ਕਰ ਛੱਡਿਆ ਇਹਨਾਂ ਨੇ ਹੋਰ ਕੀ ਕਰਨਾ ਸਾਡੀ ਬੇਨਤੀ ਇਹੀ ਹੈਗੀ ਹੈ ਇਹ ਚੈਨਲ ਡੋਰ ਤੇ ਲਗਾਨੀ ਚਾਹੀਦੀ ਹੈ ਲਗਾਮ ਲਗਾਨੀ ਚਾਹੀਦੀ ਹੈ ਕਿਉਂਕਿ ਇਹ ਅੱਜ ਦੇ ਕਿਨੇ ਕੋਈ ਅਜਿਹਾ ਕਈ ਵਾਰ ਸੁਣਿਆ ਹੈ ਕਿ ਕੋਈ ਬੇਟੀ ਕੋਈ ਕਿਸੇ ਦੀ ਬੇਟੀ ਐਕਟੀਵਿਟੀ ਤੇ ਜਾ ਰਹੀ ਹੈ ਉਹਦੇ ਡੋਰ ਫਿਰ ਗਈ ਜੀ ਉਹਦੀ ਆਪਣਾ ਡੈਥ ਹੋ ਗਈ ਆ ਕਈ ਵਾਰ ਮੁੰਡਿਆਂ ਦੀ ਬੱਚਿਆਂ ਦੀ ਨੌਜਵਾਨ ਬੱਚੇ ਚਲੇ ਗਏ ਕਈ ਵਾਰ ਇਹ ਹੋਇਆ ਤੇ ਮੇ ਬੇਨਤੀ ਹੈ ਕਿ ਸਰਕਾਰ ਅਗੇ ਕਿ ਹਾਂ ਇਹ ਇਸ ਚਾਇਨਾ ਡੋਰ ਨੂੰ ਬੰਦ ਕੀਤਾ ਜਾਵੇ